ਈਓ Budhlada ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਕੌਂਸਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਈਓ Budhlada ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਕੌਂਸਲ Budhlada ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਨੀਤੂ।
ਨੀਤੂ ਜੀ, ਕੀ ਗੱਲ ਹੋਈ? ਤੁਸੀਂ ਆ ਵਾਰਡ ਵਿੱਚ ਇਕੱਠੇ ਹੋਏ ਹੋ ਔਰ ਪ੍ਰਸ਼ਾਸਨ ਦੇ ਖਿਲਾਫ ਤੁਸੀਂ ਨਾਅਰੇਬਾਜ਼ੀ ਕੀਤੀ, ਕੀ ਗੱਲਬਾਤ ਹੋਈ?
ਸਾਡੀ ਗਲੀ 'ਚ ਜੀ ਪਾਣੀ ਬਹੁਤ ਗੰਦਾ ਖੜਦਾ ਜੀ ਤੇ ਬਾਕੀ ਗੋਬਰ ਬਹੁਤ, ਅਹ, ਗਊਸ਼ਾਲਾ ਦਾ ਗੋਬਰ ਇੱਥੇ ਇਕੱਠਾ ਹੋ ਜਾਂਦਾ ਜੀ। ਆਉਣ ਜਾਣ 'ਚ ਬਹੁਤ ਦਿੱਕਤ ਆਉਂਦੀ ਹੈ ਜੀ। ਸੀਵਰੇਜ ਦੇ ਪਾਣੀ ਦੀ ਬਹੁਤ ਪ੍ਰੋਬਲਮ ਹੈ ਜੀ, ਸੀਵਰੇਜ ਬਹੁਤ ਭਰ ਜਾਂਦੇ ਜੀ।
ਮਿਲਿਓ ਤੁਸੀਂ ਫਿਰ ਆਪਦੇ ਐਮਸੀ ਨੂੰ ਜਾਂ ਪ੍ਰਧਾਨ ਜੀ ਨੂੰ, ਕਿਸੇ ਨਾਲ ਗੱਲਬਾਤ ਕੀਤੀ? ਕੀ ਤੁਹਾਨੂੰ ਲਾਰਾ ਲਾਇਆ ਉਹਨਾਂ ਨੇ ਜੀ?
ਹਾਂਜੀ, ਸਾਨੂੰ ਮਿੱਠੀ ਗੋਲੀ ਦੇ ਕੇ ਭੇਜ ਦਿੰਦੇ ਆ ਜੀ।
ਕੀ ਤੁਹਾਡਾ ਅਗਲਾ
ਕੋਈ ਹੱਲ ਨਹੀਂ ਹੁੰਦਾ ਜੀ।
ਅਗਲਾ ਸਟੈਪ ਕੀ ਹੈ ਅਗਰ ਤੁਹਾਡੇ ਕੋਲ ਨਹੀਂ ਕੋਈ ਸੁਣਵਾਈ ਹੁੰਦੀ ਤਾਂ?
ਸੁਣਵਾਈ ਨਾ ਹੋਈ ਹੈ, ਸਾਡਾ ਸੰਘਰਸ਼ ਤੇਜ਼ ਹੋਊਗਾ ਜੀ ਉਸ ਤੋਂ ਬਾਅਦ।
ਕੀ ਮੰਗ ਕਰਦੇ ਹੋ ਸਰਕਾਰ ਤੋਂ ਜੀ?
ਸਾਡੀ ਮੰਗ ਇਹੀ ਹੈ ਜੀ, ਸਾਡੀ ਸੜਕਾਂ ਪੱਕੀਆਂ ਹੋਣ, ਗੋਬਰ ਦਾ ਹੱਲ ਕੀਤਾ ਜਾਵੇ ਜੀ।
ਲੱਕੀ ਜੀ, ਸਾਰਿਆਂ ਨੇ ਤੁਸੀਂ ਇਕੱਠ ਕਰਿਆ ਵਾਰਡ ਵਾਸੀਆਂ ਨੇ, ਕੀ ਗੱਲਬਾਤ ਹੋਈ ਹੈ?
ਅੱਜ ਜਿਹੜਾ ਸਾਡੇ ਵਾਰਡ ਵਾਲੇ ਨੇ ਜੀ, ਇਹ ਸੜਕ ਤੋਂ ਬਹੁਤ ਦੁਖੀ ਨੇ। ਇਹਦੇ 'ਚ ਅਸੀਂ ਕਮੇਟੀ 'ਚ ਵੀ ਗਏ ਸੀ ਪਰਸੋਂ ਚੌਥੇ, ਸਾਨੂੰ ਯੋ ਮੁ ਲੱਕੜ ਦਾ ਮੁੰਡਾ ਦੇ ਕੇ ਤੋਰ ਦਿੰਦਾ ਹੈ ਤੇ ਜਿਹੜਾ ਜੇਈ ਸੀਵਰੇਜ ਬੋਰਡ ਦਾ ਸੁਖਪਾਲ ਹੈ, ਉਹ ਲੱਕੜ ਦਾ ਮੁੰਡਾ ਦੇ ਕੇ ਤੋਰ ਦਿੰਦਾ ਹੈ। ਅਸੀਂ ਰੋਜ਼ ਫੋਨ ਮਾਰੀ ਜਾਂਦੇ ਹਾਂ, ਕੋਈ ਆਉਂਦਾ ਨਹੀਂ ਹੈਗਾ। ਅਸੀਂ ਮਹੱਲੇ ਵਾਲੇ ਬਹੁਤ ਪਰੇਸ਼ਾਨ ਹੈ। ਇੱਕ ਤਾਂ ਉਰੇ ਮਤਲਬ ਕਿ ਸਾਰੇ ਸੜਕ ਦਾ ਹਾਲ ਦੇਖ ਲਓ ਤੁਸੀਂ। ਇਹ ਤਾਂ ਕਹਿੰਦੇ ਪੈਸੇ ਆਏ ਪਏ ਨੇ। ਅਸੀਂ ਯੋ ਸਾਹਿਬ ਨਾਲ ਗੱਲ ਕੀਤੀ ਸੀ ਪਰਸੋਂ, ਉਹ ਕਹਿੰਦਾ ਅਠੱਤੀ ਲੱਖ ਰੁਪਈਆ ਇਹ ਸੜਕ ਵਾਸਤੇ ਆਇਆ ਪਿਆ ਹੈ। ਉਹ ਤਾਂ ਕਹਿੰਦਾ ਵੀ ਪ੍ਰਧਾਨ ਨਹੀਂ ਹੋਣ ਦਿੰਦਾ, ਪ੍ਰਧਾਨ ਕਹਿੰਦਾ ਐਮਐਲਏ ਨਹੀਂ ਹੋਣ ਦਿੰਦਾ। ਸਾਡੇ ਐਮਸੀ ਨੂੰ ਬੁਲਾਉਣੇ, ਉਹ- ਉਹਦੀ ਵਿਚਾਰੀ ਚੱਲਦੀ ਨਹੀਂ। ਉਹ ਕਹਿੰਦਾ ਯਾਰ ਮੈਂ ਕੀ ਕਰਾਂ, ਮੈਂ ਤਾਂ ਤੁਹਾਡੇ ਨਾਲ ਐ। ਅਸੀਂ ਇਹ ਚਾਹੁੰਦੇ ਜੇ ਪੈਸੇ ਆਏ ਹੋਏ ਨੇ, ਅਠੱਤੀ ਲੱਖ ਰੁਪਇਆ ਕਿੱਥੇ ਆ ਉਹ? ਜੋ ਅਠੱਤੀ ਲੱਖ ਰੁਪਇਆ ਆਇਆ ਤਾਂ ਲੋਕਾਂ ਦਾ ਨਰਕ ਕੱਢ ਦੋ, ਲੋਕ ਜਿਉਣ ਜੋਗੇ ਹੋ ਜਾਣਗੇ।
ਤੁਸੀਂ ਹੁਣ ਵਾਰਡ ਵਾਸੀਆਂ ਨੇ ਇਕੱਠ ਕਰਿਆ ਹੈ, ਕੀ ਤੁਸੀਂ ਫੈਸਲਾ ਕੀ ਲੈਤਾ ਹੁਣ?
ਸਾਡਾ ਫੈਸਲਾ ਇਹ ਹੈ ਜੀ, ਜੇਕਰ ਇਹ ਸੜਕ ਬਣਾਉਂਦੇ ਨੇ ਤਾਂ ਠੀਕ ਹੈ। ਕਿਉਂ ਜੀ, ਸਾਰੇ ਵਾਰਡ ਵਾਸੀਆਂ ਦਾ ਫੈਸਲਾ ਨਹੀਂ, ਅਸੀਂ ਇਹਨਾਂ ਨੂੰ ਉੱਥੇ ਵੜਨ ਨਹੀਂ ਦਿੰਦੇ। ਇਹਨਾਂ ਨੂੰ ਸਾਢੇ ਚਾਰ ਸਾਲ ਹੋ ਗਏ, ਇਹਨਾਂ ਨੂੰ ਆਪਦੇ ਆਪ ਸੰਗ ਆਉਣੀ ਚਾਹੀਦੀ ਹੈ।
ਕਿਹੜੇ ਵਾਰਡ ਦਾ ਮਸਲਾ ਹੈ ਇਹ?
ਇਹ ਅੱਠ ਵਾਰਡ ਹੈ ਜੀ, ਕਾਲੂ ਮੈਦਾਨ ਦਾ ਐਮਸੀ ਕਾਲੂ ਮੈਦਾਨ ਹੈ ਜੀ। ਉਰੇ ਅਸੀਂ ਗਊਸ਼ਾਲਾ ਦੇ ਸਾਰੇ ਵਾਸੀ ਹਾਂ, ਸਾਰੇ ਮਹੱਲਾ ਵਾਸੀ ਹਾਂ। ਕੋਈ ਬੰਦਾ ਅਸੀਂ ਬਾਹਰੋਂ ਨਹੀਂ ਬੁਲਾਇਆ ਹੈਗਾ। ਸਾਡੇ ਹੁਣ ਦਸ ਪੰਦਰਾਂ ਬੁੜੀਆਂ ਵਿਚਾਰੀਆਂ ਰੋਟੀ ਬਣਾਉਣੀਆਂ ਬਾਕੀਆਂ। ਅਸੀਂ ਇਹ ਬੇਨਤੀ ਕਰਦੇ ਹਾਂ ਐਮਐਲਏ ਸਾਹਿਬ ਨੂੰ ਵੀ, ਪ੍ਰਧਾਨ ਨੂੰ ਵੀ, ਐਮਸੀਆਂ ਨੂੰ ਵੀ, ਈਓ ਨੂੰ ਵਿੱਚ ਹੀ ਸਾਰਿਆਂ ਨੂੰ ਅਸੀਂ ਬੇਨਤੀ ਕਰ ਦਿੰਦੇ ਹਾਂ। ਸਾਡੇ ਟੈਕਸ ਦੇ ਪੈਸੇ ਨਾਲ ਇਹਨਾਂ ਦੀ ਤਨਖਾਹ ਮਿਲਦੀ ਹੈ। ਇਹ ਭੁੱਲੇ ਬੈਠੇ ਨੇ, ਇਹਨਾਂ ਨੂੰ ਐ ਨਹੀਂ ਪਤਾ ਵੀ ਇਹ ਸਾਡੇ ਸਰਵੈਂਟ ਨੇ। ਈਓ ਸਾਡਾ ਸਰਵੈਂਟ ਹੈ, ਸ਼ਾਇਦ ਭੁੱਲੇ ਬੈਠਾ ਹੈ। ਇਹ ਜਿਹੜਾ ਮੈਂ ਟੈਕਸ ਭਰਦਾ, ਜਿਹੜਾ ਨੱਬੀ ਭਰਦਾ, ਸਾਰੇ ਭਰਦੇ ਨੇ ਟੈਕਸ, ਇਹਨਾਂ ਦੀ ਅਸੀਂ ਤਨਖਾਹ ਦਿੰਦੇ ਹਾਂ ਇਹਨਾਂ ਨੂੰ। ਇਹ ਸਾਡੀ ਕੋਈ ਗੋਲ ਦੇਣੀ ਜੀ। ਅਸੀਂ ਕਹਿੰਦੇ ਸਫਾਈ ਵਾਲੀ ਲਾਵਾਂਗੇ, ਨਾ ਕੋਈ ਸਫਾਈ ਵਾਲੀ ਆਉਂਦੀ ਆ ਉਰੇ। ਅਸੀਂ ਤਾਂ ਮਰੇ ਪਏ ਆ ਘਰਾਂ ਮੂਹਰੇ, ਸਾਡੇ ਮੱਛਰਾਂ ਨੇ। ਜੇ ਕੋਈ ਕੱਲ ਨੂੰ ਕੋਈ ਬਿਮਾਰੀ ਫੈਲਦੀ ਹੈ, ਕੌਣ ਜ਼ਿੰਮੇਵਾਰ ਹੈ? ਕਿਉਂ ਜੀ, ਸਾਰੇ ਭਾਈ ਭੈਣ ਸਾਰੇ ਬੋਲੋ, ਇਹ ਗੱਲ ਸਹੀ ਹੈ ਜੀ? ਗੱਲ ਸਾਰੀ ਸਹਿਮਤ ਹੈ? ਹਾਂਜੀ ਜੀ, ਬਿਲਕੁਲ। ਦੇਖੋ ਜੀ, ਗੱਲ ਇਹ ਅਸੀਂ ਮਜਬੂਰੀ ਨੂੰ ਕੋਈ ਬੰਦਾ ਕੰਮ ਕਾਜ ਛੱਡ ਕੇ, ਦੇਖੋ ਅਸੀਂ ਦਿਹਾੜੀਦਾਰ ਬੰਦੇ ਹਾਂ, ਅਸੀਂ ਕੋਈ ਕਰੋੜਪਤੀ ਬੰਦੇ ਤਾਂ ਹੈ ਨਹੀਂ। ਅਸੀਂ ਤਾਂ ਆਪਣੀ ਦਿਹਾੜੀ ਛੱਡ ਕੇ, ਸਾਨੂੰ ਤਿੰਨ ਘੰਟੇ ਹੋ ਗਏ ਉਰੇ ਆਇਆਂ ਨੂੰ, ਗਊਸ਼ਾਲਾ 'ਚ ਅਸੀਂ ਮੀਟਿੰਗ ਕੀਤੀ ਹੈ। ਅਸੀਂ ਦਿਹਾੜੀਦਾਰ ਬੰਦੇ ਹਾਂ, ਅਸੀਂ ਤਾਂ ਆਪਣਾ ਤਾਜ਼ਾ ਕਮਾਉਣਾ, ਤਾਜ਼ਾ ਖਾਣਾ ਹੈ। ਜੇ ਅਸੀਂ ਇਹਨਾਂ ਦੇ ਮਗਰ ਤੁਰੇ ਫਿਰਾਂਗੇ, ਇਹਨਾਂ ਨੂੰ ਤਾਂ ਡੂਢ ਡੂਢ ਲੱਖ ਰੁਪਏ ਤਨਖਾਹ ਹੈ ਕੀ ਉਹਦੀ ਡੂਢ ਲੱਖ ਰੁਪਏ ਤਨਖਾਹ ਹੈ, ਜੇ ਦੀ ਉਹਦੇ ਘਰੇ ਬੈਠੇ ਨੇ ਆਰਾਮ ਨਾਲ ਏਸੀਆਂ ਥੱਲੇ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੈਂ ਅੱਠ ਨੰਬਰ ਵਾਰਡ ਦਾ ਵਾਸੀ ਹਾਂ ਜੀ।
ਇਹ ਜੋ ਵੀ ਮੇਰੇ ਨਾਲ ਮੇਰੇ ਭਾਈ ਖੜੇ ਨੇ, ਇਹ ਵੀ ਸਾਰੇ ਮੇਰੇ ਵਾਰਡ ਦੇ ਵਾਸੀ ਨੇ। ਸਾਡੇ ਵਾਰਡ ਦਾ ਇੰਨਾ ਕੁ ਬੁਰਾ ਹਾਲ ਹੋ ਚੁੱਕਿਆ ਹੈ ਕਿ ਮੀਂਹ ਦੇ ਦਿਨਾਂ ਦੇ ਵਿੱਚ ਇੱਥੇ ਲੰਘਣਾ ਵੀ ਮੁਸ਼ਕਲ ਹੋ ਜਾਂਦਾ ਹੈ। ਇੱਥੇ ਗਊਸ਼ਾਲਾ ਹੈ, ਇਸ ਰੋਡ ਦੇ ਉੱਤੇ ਮੰਦਿਰ ਹੈ, ਲੋਕ ਆਉਂਦੇ ਨੇ ਗਊਸ਼ਾਲਾ ਇੱਥੇ ਹਰਾ ਪਾਣ, ਪਰ ਮੀਂਹ ਦਾ ਪਾਣੀ ਇੰਨਾ ਜ਼ਿਆਦਾ ਖੜ ਜਾਂਦਾ ਉਰੇ ਕਿ ਉਹਨਾਂ ਨੂੰ ਲੰਘਣਾ ਟੱਪਣਾ ਬਹੁਤ ਔਖਾ ਹੋ ਜਾਂਦਾ ਜੀ। ਅਸੀਂ ਇਕੱਠੇ ਹੋ ਕੇ ਈਓ ਸਾਹਿਬ ਕੋਲੇ ਜਾਂਦੇ ਹਾਂ ਤਾਂ ਈਓ ਸਾਹਿਬ ਸਾਨੂੰ ਅ, ਲਾਰੇ ਲਾ ਕੇ ਤੋਰ ਦਿੰਦੇ ਨੇ। ਉਹ ਕਹਿੰਦੇ ਨੇ ਪ੍ਰਧਾਨ ਜੀ ਨੂੰ ਮਿਲੋ। ਪ੍ਰਧਾਨ ਜੀ ਕੋਲੇ ਜਾਂਦੇ ਹਾਂ ਤਾਂ ਉਹ ਕਹਿੰਦਾ ਜੀ ਐਮਐਲਏ ਨਹੀਂ ਕੰਮ ਆਉਣ ਦਿੰਦਾ। ਵੀ ਸਾਡੀ ਸਾਡਾ ਦੱਸੋ ਕੀ ਕਸੂਰ ਹੈ? ਅਸੀਂ ਆਪਦੇ ਕੰਮ ਕਰਾਉਣ ਵਾਸਤੇ ਇਹਨਾਂ ਨੂੰ ਵੋਟਾਂ ਪਾਈਆਂ ਸੀ, ਨਾ ਕਿ ਇਹਨਾਂ ਦੀ ਆਪਸੀ ਲੜਾਈ ਵਾਸਤੇ ਇਹਨਾਂ ਨੂੰ ਵੋਟਾਂ ਪਾਈਆਂ ਸੀ। ਜੇ ਅਸੀਂ ਐਮਸੀ ਨੂੰ ਕਹਿੰਦੇ ਆ, ਐਮਸੀ ਕਹਿੰਦਾ ਜੀ ਮੈਂ ਪ੍ਰਧਾਨ ਨੂੰ ਕਹਿੰਦਾ, ਪ੍ਰਧਾਨ ਕਹਿੰਦਾ ਮੈਂ ਐਮਐਲਏ ਨੂੰ ਕਹਿੰਦਾ ਜੀ, ਕੰਮ ਸਾਡੇ ਹੁੰਦੇ ਨਹੀਂ, ਬਸ ਲਾਰੇ ਹੀ ਮਿਲਦੇ ਨੇ।
ਕੀ ਤੁਸੀਂ ਕੀ ਮੰਗ ਕਰਦੇ ਹੋ ਤੁਸੀਂ?
ਨਹੀਂ ਕਰ ਸਕਦੇ ਤਾਂ ਇਹ ਕੁਰਸੀਆਂ ਛੱਡ ਦੇਣ। ਕਿਉਂ ਇਹ ਕੁਰਸੀਆਂ ਨਾਲ ਚਿਪਕੇ ਬੈਠੇ ਨੇ? ਇਹਨਾਂ ਨੂੰ ਅਸੀਂ ਕੁਰਸੀਆਂ ਵਾਸਤੇ ਥੋੜ੍ਹੀ ਨਾ ਆਪਦੇ ਨੁਮਾਇੰਦੇ ਚੁਣਿਆ ਜੀ। ਜੇਕਰ ਇਹਨਾਂ ਨੇ ਸਾਡੀ ਇਹ ਰੋਡ ਨਾ ਬਣਵਾਈ ਤਾਂ ਇਸ ਵਾਰ ਅਸੀਂ ਸਾਰੀ ਗਲੀ ਮਿਲ ਕੇ ਜੀ ਵੋਟਾਂ ਦਾ ਬਾਈਕਾਟ ਕਰਾਂਗੇ। ਕਿਸੇ ਵੀ ਐਮਸੀ ਨੂੰ ਇਸ ਵਾਰਡ ਦੇ ਵਿੱਚ ਨਹੀਂ ਵੜਨ ਦੇਵਾਂਗੇ ਜੀ। ਇਹ ਸਾਡਾ ਸਾਰਾ ਮਹੱਲੇ ਦਾ ਫੈਸਲਾ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਗੌਰਵ ਜਿੰਦਲ ਹੈ ਜੀ, ਮੈਂ ਨੌ ਵਾਰਡ ਦਾ ਨਿਵਾਸੀ ਹਾਂ। ਇਹ ਸਾਡੇ ਐਮਸੀ ਸਾਹਿਬ ਹੈਪੀ ਜੀ ਨੇ, ਇਹ ਕਹਿ ਰਹੇ ਨੇ ਵੀ ਨੌ ਵਾਰਡ ਦੀ ਸੜਕ ਦੇ ਵਿੱਚ ਸੁਖਪਾਲ ਖਹਿਰਾ ਜੀ ਦਿੱਕਤ ਲਾ ਰਹੇ ਨੇ।
ਬਾਲ ਖਹਿਰਾ।
ਸੁਖਪਾਲ ਪ੍ਰਧਾਨ ਜੀ ਦਿੱਕਤ ਲਾ ਰਹੇ ਨੇ।
ਵੀ ਉਹਨਾਂ ਨੇ ਸਾਡਾ
ਟੈਂ- ਟੈਂਡਰ ਕੈਂਸਲ ਉਹਨਾਂ ਨੇ ਕੀਤਾ ਹੈਗਾ ਹੈਪੀ।
ਸਤਾਸੀ ਹਜ਼ਾਰ ਦਾ ਟੈਂਡਰ ਸੀ ਜੀ।
ਕੀ ਸਮੱਸਿਆ ਕੀ ਆ ਰਹੀ ਹੈ ਤੁਹਾਨੂੰ ਵਾਰਡ ਦੇ ਵਿੱਚ ਜੀ?
ਵਾਰਡ ਦੇ ਵਿੱਚ ਜੀ ਆਹ ਨਾਲੀਆਂ ਦਾ ਸੀਵਰੇਜ ਦਾ ਪਾਣੀ, ਨਾਲੀਆਂ ਦਾ ਪਾਣੀ ਸਾਰਾ ਬਾਹਰ। ਦੋ ਸਾਲ ਹੋ ਗਏ ਜੀ ਸਾਨੂੰ ਨਾਲੀ ਦੇ ਉੱਤੇ ਤਿਉਹਾਰ ਮਨਾ ਰਹੇ ਹਾਂ ਅਸੀਂ ਹਰੇਕ।
ਘਰ ਦੇ ਅੰਦਰ ਪਾਣੀ
ਘਰ ਦੇ ਅੰਦਰ ਪਾਣੀ ਜਾਂਦਾ ਹੈ ਜੀ। ਤੇ ਤੁਸੀਂ ਐ ਲਾ ਲਓ ਵੀ ਸਫਾਈ ਵਾਲਾ, ਨਾਲੀ ਦੀ ਸਫਾਈ ਵਾਲਾ ਬੰਦਾ ਸਾਲ 'ਚ ਇੱਕ ਵਾਰੀ ਵੀ ਨਹੀਂ ਆਂਦਾ, ਬੁਲਾਏ ਤੋਂ ਵੀ ਇੱਕ ਅੱਧੇ ਵਾਰੀ ਮੁਸ਼ਕਲ ਨਾਲ ਆ ਜਾਂਦਾ ਹੈਗਾ।
ਜਿੱਦੇ ਦਾ ਮੀਂਹ ਪਿਆ ਉਦੋਂ ਦੀ ਬਦਬੂ ਮਾਰੀ ਜਾਂਦੀ ਹੈ।
ਸਾਡੇ ਜਵਾਕ ਨਹੀਂ ਬਾਹਰ ਖੇਡ ਸਕਦੇ, ਜਵਾਕ ਨਹੀਂ ਬਾਹਰ ਆਉਂਦੇ,
ਬਾਹਰ ਨਹੀਂ ਆਉਂਦੇ।
ਬਿਮਾਰੀ- ਬਿਮਾਰੀਆਂ ਸਾਰੇ ਕਿਤੇ ਫੈਲ ਰਹੀਆਂ ਗੀਆਂ।
ਘਰ ਅੰਦਰ ਪਾਣੀ ਹੈ।
ਦੇਖੋ, ਕੱਲੇ ਆ ਜਿਹੜਾ ਮੱਛਰ ਦਾ ਜਿਹੜਾ ਹੈਗਾ ਗਾ ਧੂਆਂ ਮਾਰਨ ਨਾਲ ਇਹ ਹੱਲ ਨਹੀਂ ਹੁੰਦਾਗਾ। ਇਹ ਨਾਲੀ ਦਾ ਜਿਹੜਾ ਹੈਗਾ ਜਾਂ ਸੀਵਰੇਜ ਦਾ ਨਿਕਾਸ ਇਹਨਾਂ ਨੂੰ ਕਰਨਾ ਚਾਹੀਦਾ ਹੈਗਾ ਤੇ ਗਲੀ ਬੰਨਣੀ ਚਾਹੀਦੀ ਹੈ ਇਹ ਇਹ ਬਾਕੀ
ਗਲੀ ਦੋ ਸਾਲ ਹੋ ਗਏ।
ਆਪਣਾ ਜੀ ਚੌੜੀ ਗਲੀ ਬਣ ਗਈ, ਗਊਸ਼ਾਲਾ ਗਲੀ ਬਣ ਗਈ, ਸਿਰਫ ਇੱਕ ਧੋਬੀਆਂ ਵਾਲੀ ਗਲੀ ਹੈ, ਆਹ ਗਲੀ ਬਣ ਗਈ।
ਹਾਂਜੀ।
ਜਿਹੜੇ ਸਾਡੇ ਐਮਸੀ ਨੇ ਪੂਰੇ ਹੋਣਹਾਰ ਨੇ, ਮਿਹਨਤ ਵੀ ਬਹੁਤ ਕਰਦੇ ਨੇ। ਗਊ ਗਊਸ਼ਾਲਾ ਰੋਡ ਬਣ ਗਿਆ ਜੀ, ਚੌੜੀ ਗਲੀ ਬਣ ਗਈ ਜੀ। ਸਾਡੇ ਐਮਸੀ ਦੀ ਗਲੀ ਵੀ ਬਹੁਤ ਵਧੀਆ ਸੋਹਣੀ ਬਣੀ ਹੋਈ ਹੈ। ਮੰਨ ਲਓ ਝਾੜੂ ਵੀ ਇਹਨਾਂ ਦੀ ਗਲੀ ਸਭ ਤੋਂ ਪਹਿਲਾਂ ਸਵੇਰੇ ਉੱਠਣ ਸਾਰ ਇਹਨਾਂ ਦੀ ਗਲੀ 'ਚ ਹੀ ਲੱਗਦਾ ਹੈ। ਸਾਡੀ ਇੱਧਰਲੀ ਗਲੀ 'ਚ ਲੱਗੇ ਨਾ ਲੱਗੇ, ਧੋਬੀਆਂ ਵਾਲੀ ਗਲੀ 'ਚ। ਜਿਹੜੀ ਧੋਬੀਆਂ ਵਾਲੀ ਗਲੀ ਆ, ਉਹ ਬਿਲਕੁਲ ਨਰਕ ਬਣ ਚੁੱਕੀ ਹੈ। ਸਾਡਾ ਰਿਸ਼ਤੇਦਾਰ ਆਉਂਦਾ ਹੈ, ਭੈਣ ਭਰਾ ਆਉਂਦਾ, ਕੋਈ ਵੀ ਆਉਂਦਾ, ਅਗਲਾ ਕਹਿੰਦਾ ਕਿੱਥੇ ਰਹਿੰਦੇ ਹੋ? ਮੈਂ ਕਿਹਾ ਧੋਬੀਆਂ ਵਾਲੀ ਗਲੀ 'ਚ। ਕਹਿੰਦਾ ਐਂ ਲੱਗਦਾ ਕਿਤੇ ਰੂੜੀਆਂ ਰਾੜੀਆਂ ਦੇ ਘਰ ਪਾਏ ਹੋਣ ਹੈ। ਤੇ ਕਿਰਪਾ ਕਰਕੇ ਸਾਡੀ ਬੇਨਤੀ ਐਮਸੀ ਸਾਹਿਬ ਨੂੰ ਵੀ ਇਹ ਸਾਡੀ ਜਿਹੜੀ ਧੋਬੀਆਂ ਵਾਲੀ ਗਲੀ ਦਾ ਜਿਹੜਾ ਟੈਂਡਰ ਆ, ਪਾਇਆ ਹੋਇਆ ਸੀ, ਉਹ ਧੋਬੀਆਂ ਦੀ ਗਲੀ ਬਣਾਈ ਜਾਵੇ। ਇਹ ਐ ਕਹਿ ਰਹੇ ਨੇ ਜਿਹੜੇ ਸੁਖਪਾਲ ਪ੍ਰਧਾਨ ਜੀ ਨੇ, ਉਹ ਉਹਨਾਂ ਨੇ ਇਹ ਜਿਹੜਾ ਟੈਂਡਰ ਹੈ ਕੈਨਸਲ ਕਰਤਾ।
ਉਹਨਾਂ ਨੂੰ ਬੋਲਣ ਦੇ। ਕਿਉਂ ਕੈਨਸਲ ਕਰਿਆ, ਪਤਾ ਕਿਉਂ, ਕੀ ਕਾਰਨ ਹੋਇਆ?
ਉਹ ਇਹ ਜਵਾਬ ਦੇਣਗੇ ਇਸ ਗੱਲ ਦਾ। ਪਰ ਜਿਹੜੀ ਇਹ ਧੋਬੀਆਂ ਵਾਲੀ ਗਲੀ ਦੇ ਵਿੱਚ ਅੱਜ ਸਾਡੇ ਬੱਚੇ ਸਾਰੇ ਜਿੰਨੇ ਵੀ ਲੇਡੀਜ਼ ਜੈਂਟਸ ਨਰਕ ਭੋਗ ਰਹੇ ਨੇ, ਬੱਚੇ ਬਾਹਰ ਨਹੀਂ ਨਿਕਲਦੇ ਖੇਡਣ ਵਾਸਤੇ। ਜਿੱਦੇ ਦਾ ਮੀਂਹ ਪਿਆ ਉਹਦੇ ਦਾ ਗਿੱਟੇ ਗਿੱਟੇ ਗਾਰ ਚੜੀ ਪਈ ਆ ਬਾਰਾਂ ਮੂਰੇ, ਨਾ ਕੋਈ ਚੱਕਣ ਆਉਂਦਾ, ਨਾ ਕੋਈ ਸਫਾਈ ਕਰਾਉਣ ਆਉਂਦਾ, ਨਾ ਸਾਡੇ ਐਮਸੀ ਜੀ ਵੀ ਮਿਹਨਤ ਕਰਦੇ ਨਹੀਂ ਇਸ ਗੱਲ ਦੇ ਵੀ ਮਗਰ ਆ ਜਾਣ ਵੀ ਦੇਖ ਜਾਣ ਭਈ ਤੁਹਾਡਾ ਬਾਹਰ ਠੀਕ ਹੈ ਕਿ ਨਹੀਂ ਠੀਕ ਹੈ। ਉਹਦੇ ਦੇ ਇਹਨਾਂ ਨੇ ਵੀ ਕੁਝ ਕੀਤਾ। ਮੈਂ ਤਾਂ ਸਿੱਧਾ ਕਹਿਣਾ, ਮੈਂ ਕਿਹੜਾ ਡਰਦਾ ਕਿਸੇ
ਐਮਸੀ ਸਾਹਿਬ ਦਾ ਬਿਆਨ ਲਓ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਅੰਕਿਤ ਹੈ ਜੀ।
ਅੰਕਿਤ, ਤੁਸੀਂ ਵੀ ਨੌ ਵਾਰਡ ਦੇ ਵਾਸੀ?
ਨੌ ਵਾਰਡ ਦਾ ਮੈਂਬਰ ਹਾਂ ਜੀ ਮੈਂ ਵੀ।
ਹਾਂਜੀ, ਕੀ ਕਹੋਗੇ ਅੱਜ ਗਲੀ ਦੇ ਵਿੱਚ ਇੰਨਾ ਇਕੱਠ ਹੋ ਰਿਹਾ ਸਾਰੇ?
ਗਲੀ ਦੇ ਵਿੱਚ ਜੀ ਦੇਖੋ ਜੀ ਬੁਰਾ ਹਾਲ ਹੈ, ਸੀਵਰੇਜ ਦੇਖ ਲਓ ਜੀ, ਦੋ ਮਹੀਨੇ ਤੋਂ ਹੋ ਗਏ ਸਾਡਾ ਕੋਈ ਸੁਣਵਾਈ ਨਹੀਂ ਹੋ ਰਹੀ ਸੀਵਰੇਜ ਦੀ। ਸੀਵਰੇਜ ਦੀ ਬੁਰਾ ਹਾਲ ਹੈ ਜੀ, ਘਰਾਂ ਦੇ ਅੰਦਰ ਪਾਣੀ ਜਾਂਦਾ ਜੀ ਤੇ ਬਾਹਰ ਸਾਡੇ ਜਵਾਕ ਵੀ ਬਾਹਰ ਖੇਡ ਨਹੀਂ ਸਕਦੇ। ਤੁਸੀਂ ਗਲੀ ਲਾ ਲਓ, ਗਲੀ ਸਾਨੂੰ ਕਹੀ ਜਾਂਦਾ ਕਈ ਵਾਰੀ ਟੈਂਡਰ ਪਾਸ ਹੋ ਗਿਆ ਹੋ ਗਿਆ ਪਰ ਗਲੀ ਬਣ ਨਹੀਂ ਰਹੀ ਸਾਡੀ। ਤੇ ਰਾਤ ਨੂੰ ਲਾਈਟਾਂ ਵੀ ਤੁਸੀਂ ਲਾ ਲਓ, ਲਾਈਟਾਂ ਸਾਰੀ ਬੰਦ ਹੋ ਜਾਂਦੀਆਂ, ਲਾਈਟਾਂ ਦਾ ਵੀ ਕੰਮ ਨਹੀਂ ਸਾਡਾ ਹੋਇਆ ਵੀ ਰਾਤ ਨੂੰ ਪੂਰਾ ਹਨੇਰਾ ਹੁੰਦਾ ਗਲੀ 'ਚ, ਚੋਰੀ ਕਦੋਂ ਵੀ ਹੋ ਸਕਦੀ ਹੈ। ਮੇਨ ਸੀਵਰੇਜ ਦੇ ਸੀਵਰੇਜ ਦੇਖੋ ਜੀ ਬੁਰਾ ਹਾਲ ਹੈ ਸੀਵਰੇਜ ਦਾ, ਜਮਾ ਜਵਾਕ ਵੀ ਨਹੀਂ ਬਾਹਰ ਖੇਡ ਸਕਦੇ, ਸੀਵਰੇਜ ਦਾ ਪਾਣੀ ਸਾਰਾ ਬਾਹਰ ਆ ਜਾਂਦਾ ਜੀ। ਦੋ ਮਹੀਨੇ ਤੋਂ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਬਾਕੀ ਸੜਕ ਸਾਡੀ ਕਈ ਵਾਰੀ ਟੈਂਡਰ ਲੱਗ ਗਿਆ ਪਰ ਕਹਿੰਦੇ ਬਣਦੇ ਨਹੀਂ।
ਹਾਂਜੀ, ਕੀ ਕਹੋਗੇ ਤੁਹਾਡੇ ਮੈਡਮ ਇਸ ਵਾਰਡ ਦੇ ਅੱਠ ਨੌ ਵਾਰਡ ਦੇ ਐਮਸੀ ਨੇ, ਮਹੱਲਾ ਵਾਸੀ ਬਹੁਤ ਪਰੇਸ਼ਾਨ ਨੇ, ਕੀ ਕਾਰਨ ਹੈ, ਕਿਉਂ ਨਹੀਂ ਇਹਨਾਂ ਦਾ ਮ- ਟੈਨਸ਼ਨ ਦਾ ਜਿਹੜਾ ਹੱਲ ਹੱਲ ਨਹੀਂ ਹੋ ਰਿਹਾ?
ਗਲੀ ਵੀਰ ਜੀ, ਗਲੀ ਦਾ ਪਾਸ ਹੈ ਨੌ ਨੰਬਰ ਵਾਰਡ ਦੀ, ਦੋ ਵਾਰੀ ਟੈਂਡਰ ਲੱਗ ਚੁੱਕੇ, ਸੁਖਪਾਲ ਪ੍ਰਧਾਨ ਦੀ ਵਜ੍ਹਾ ਕਰਕੇ ਟੈਂਡਰ ਕੈਂਸਲ, ਬਾਰ-ਬਾਰ ਟੈਂਡਰ ਕੈਂਸਲ ਕਰੀ ਜਾਂਦੇ ਜੀ ਇਹਨਾਂ ਦੀ ਆਪਸੀ।
ਕਿਉਂ ਕੈਂਸਲ ਕਰਿਆ ਸੁਖਪਾਲ ਨੂੰ ਪ੍ਰਧਾਨ ਜੀ, ਕਿਉਂ ਕੈਂਸਲ?
ਆਪਸੀ ਬਣਦੀ ਨਹੀਂ ਹੈਗੀ ਜੀ ਇਹਨਾਂ ਦੀ ਆਪਸੀ, ਉਹਦੇ ਕਰਕੇ ਜੀ ਸੁਖਪਾਲ ਤੇ ਮਲਕੇ ਲਾਲੂ ਬੁੱਧਰਾਮ ਦੀ ਆਪਸੀ ਬਣਦੀ ਨਹੀਂ, ਉਹਦੇ ਕਰਕੇ।
ਕਿੰਨੇ ਵਾਰੀ?
ਫਿਰ ਤੁਸੀਂ ਐਮਸੀ ਉਸ ਤੇ ਕੀ ਸਟੈਂਡ ਲੈ ਰਹੇ ਹੋ? ਅਗਰ ਇਹਨਾਂ ਦੀ ਨਹੀਂ ਬਣਦੀ, ਅਗਰ ਤੁਸੀਂ ਵਾਰਡ ਦੇ ਨਿਵਾਸੀਆਂ ਨੂੰ ਆਪ ਨੂੰ ਜਵਾਬਦੇਹੀ ਹੋ, ਤੁਸੀਂ ਸਟੈਂਡ ਕਿਉਂ ਨਹੀਂ ਲੈ ਰਹੇ ਕੋਈ?
ਨਾ ਹੁਣ ਵੀ ਕਹਿ ਰਹੇ ਨੇ, ਮਤਲਬ ਕਿ ਸਾਨੂੰ ਆਸ਼ਵਾਸਨ ਦਵਾ ਰਹੇ ਨੇ, ਕਹਿੰਦੇ ਦੋ ਚਾਰ ਦਿਨ ਦਾ ਹੋਰ ਹੈ, ਮਤਲਬ ਕਿ ਬਸ ਪ੍ਰਧਾਨ ਬਸ ਮਤਲਬ ਕਿ ਇਹੀ ਗੱਲ ਕਹਿ ਰਹੇ ਨੇ।
ਅਗਰ ਦੋ ਚਾਰ ਦਿਨਾਂ ਤੱਕ ਇਸ ਕੋਈ ਹੱਲ ਨਹੀਂ ਨਿਕਲਦਾ, ਫਿਰ ਤੁਸੀਂ ਕੀ ਕਰੋਗੇ ਜੀ?
ਫਿਰ ਸਾਰਿਆਂ ਨੂੰ ਮਹਾ ਸਾਰੇ ਮੁਹੱਲੇ ਵਾਸੀਆਂ ਨੂੰ ਇਕੱਠਾ ਕਰਕੇ ਅ, ਧਰਨਾ ਲਾਵਾਂਗੇ ਕਮੇਟੀ।
ਕਿੱਥੇ ਦਾ ਕੀ ਹੱਲ ਨਿਕਲੂ ਨਿਕਲ ਸਕਦਾ ਤੁਹਾਡਾ?
ਹੱਲ ਤਾਂ ਬਸ ਕਹਿ ਰਹੇ ਨੇ ਮਤਲਬ ਕਿ ਜੀ ਸੌ ਪਰਸੈਂਟ ਕਹਿ ਰਹੇ ਨੇ, ਮਤਲਬ ਕਿ ਜੀ ਦਸ ਦਿਨਾਂ ਤੱਕ ਹੱਲ ਹੋ ਜਾਊਗਾ। ਐਮਐਲਏ ਸਾਹਿਬ ਨਾਲ ਹੁਣੀ ਗੱਲ ਹੋਈ ਹੈ।
ਛੇ ਮਹੀਨੇ ਨਹੀਂ ਧਰਨਾ ਲਾ ਕੇ ਹੱਲ ਹੋਊਗਾ ਇਸ ਗੱਲ ਦਾ ਜੀ?
ਧਰਨਾ ਕਹਿਣ ਲੱਗ ਰਹੇ ਨੇ ਵੀਰੇ, ਮਤਲਬ ਕਿ ਐਮਐਲਏ ਸਾਹਿਬ ਨਾਲ ਹੁਣੀ ਗੱਲ ਹੋਈ ਹੈ।
ਵੀ ਜਿਹੜੇ ਹੁਣ ਤੁਹਾਡੇ ਐਮਸੀ ਨੇ, ਮੰਨ ਲਓ ਹੁਣ ਤੁਸੀਂ ਐਮਸੀ ਦਸ ਨੌ ਦਸ ਜਿਹੜੇ ਵੀ ਮੰਨ ਲਓ ਇੱਕ ਪਾਸੇ ਹੋ ਗਏ, ਗਿਆਰਾਂ ਐਮਸੀ ਹੋ ਗਏ ਤੁਸੀਂ ਇੱਕ ਪਾਸੇ, ਮੰਨ ਲਓ ਉਹ ਇੱਕ ਐਮ ਜਿਹੜੇ ਗਿਆਰਾਂ ਐਮਸੀ ਨੇ, ਮੰਨ ਲਓ ਜੇ ਸਾਡਾ ਹੱਲ ਨਹੀਂ ਹੁੰਦਾ ਤੁਸੀਂ ਅਸਤੀਫੇ ਦਿੰਦੇ ਹੋ ਆਪਦੇ?
ਗਿਆਰਾਂ, ਗਿਆਰਾਂ ਹਾਂ, ਅਸਤੀਫਾ, ਹਾਂਜੀ।
ਤੁਸੀਂ ਆਪਦੇ ਰਿਟਰਨ ਅਸਤੀਫੇ ਦਿਓਗੇ ਸਾਰਿਆਂ ਨੂੰ?
ਹਾਂਜੀ ਹਾਂਜੀ, ਰਿਟਰਨ।
ਮੰਨ ਲਓ ਤੁਸੀਂ ਜੇ
ਜੇ ਆਹ ਗਲੀ ਦਾ ਹੱਲ ਨਾ ਹੋਇਆ ਮਤਲਬ ਕਿ ਅਸੀਂ
ਜੇ ਸਾਡੀ ਗਲੀ ਦਾ ਨਾ ਹੱਲ ਹੁੰਦਾ, ਮੰਨ ਲਓ ਆਹ ਗਲੀ ਹੋਈ ਸਾਡੀ, ਸਾਡੇ ਗਊਸ਼ਾਲਾ ਵਾਲੀ ਹੱਲ ਹੋ ਗਿਆ, ਗਊਸ਼ਾਲਾ ਵਾਲਾ ਏਰੀਆ ਹੋ ਗਿਆ।
ਨਾ, ਇਹ ਵੀ ਰਹਿੰਦਾ ਇਹ ਵੀ ਏਦਾਂ ਰਹਿੰਦਾ ਮਤਲਬ ਕਿ।
ਗਊਸ਼ਾਲਾ ਹਾਂ, ਜਿਹੜੀ ਵੀ ਰਹਿ ਗਈ, ਮੰਨ ਲਓ ਤੁਸੀਂ ਆਪਦੇ ਉਸ ਉਸ ਗੱਲ ਦੇ ਵਿੱਚ ਸਾਡੇ ਨਾਲ ਇਹ ਸਟੈਂਡ ਲੈਂਦੇ ਹੋ, ਤੁਸੀਂ ਗਲੀ ਦੇ ਨਾਲ ਖੜੇ ਹੋ ਵੀ ਸਾਨੂੰ ਇਹ ਸਾਨੂੰ ਤੁਸੀਂ ਆਪਦੇ ਅਸਤੀਫੇ ਰਿਟਰਨ ਦੇ ਵਿੱਚ ਦਿਓਗੇ ਗਿਆਰਾਂ ਦੇ ਗਿਆਰਾਂ ਐਮਸੀ?
ਹਾਂ, ਹਾਂਜੀ, ਹਾਂਜੀ ਹਾਂਜੀ ਹਾਂਜੀ।
ਜੇ ਸਾਡਾ ਨਹੀਂ ਇਹ- ਇਹ ਵੀਰੇ
ਨਾ ਮੈਂ ਮੈਂ ਨਾ ਨਾ ਮੈਂ ਨਾ ਮੈਂ ਮੈਂ ਅਸਤੀਫਾ ਦੂੰਗਾ ਲਿਖ
ਜੇ ਸਾਡੇ ਸ਼ਹਿਰ ਦੇ ਜਿਹੜੇ ਵੀ ਮੰਨ ਲਓ ਜੋ ਵੀ ਹੈ,
ਜਿਹੜਾ ਬੰਦੇ ਦਾ ਜਿਹੜਾ ਐਮਸੀ ਦਾ ਆਪਣਾ ਇੱਥੇ ਜ਼ਿੰਮੇਵਾਰ ਹੈ, ਉਹੀ ਇਸਤੀਫਾ ਦੇ ਸਕਦਾ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਮਣੀ।
ਮਨੀ, ਤੁਸੀਂ ਐਸੇ ਵਾਰਡ ਦੇ ਹੋ? ਨੌ ਅੱਠ ਵਾਰਡ ਦੇ? ਨੌ ਵਾਰਡ ਦੇ ਜੀ। ਹੁਣ ਤੁਸੀਂ ਇਹਨਾਂ ਤੋਂ ਪੁੱਛਿਆ ਕਿ ਅਗਰ ਤੁਸੀਂ ਗਿਆਰਾਂ ਤਰੀਕ ਤੱਕ ਅ, ਥੋੜ੍ਹੇ ਚਿਰ ਟਾਈਮ ਕੋਈ ਹੱਲ ਨਹੀਂ ਹੁੰਦਾ, ਤੁਸੀਂ ਇਹਨਾਂ ਨੂੰ ਕਹਿ ਰਹੇ ਹੋ ਕਿ ਅਸਤੀਫਾ ਦੇ, ਕੀ ਇਹਨਾਂ ਤੁਹਾਨੂੰ ਕਿਹਾ ਫਿਰ?
ਕੀ
ਕੀ ਵਿਸ਼ਵਾਸ ਦਿਵਾ ਰਹੇ ਨੇ ਤੁਹਾਨੂੰ ਇਹ ਕੰਮ ਕਰਾਉਣ ਵਾਸਤੇ?
ਇਹ ਸਾਨੂੰ ਕਹਿ ਰਹੇ ਨੇ ਜੀ ਵੀ ਮੰਨ ਲਓ ਅਸੀਂ ਬਾੜ ਵਾਲੇ ਬੰਦਿਆਂ ਨੂੰ ਇਕੱਠੇ ਕਰਕੇ ਪ੍ਰਧਾਨ ਦੇ ਬਾਹਰ 'ਚ ਧਰਨਾ ਲਾਵਾਂਗੇ। ਪ੍ਰਧਾਨ ਦੇ ਬਾਹਰ 'ਚ ਧਰਨਾ ਲਾਉਣ ਨਾਲ ਕੋਈ ਹੱਲ ਨਹੀਂ।
ਪੰਦਰਾਂ ਅਗਲੇ ਤੇ ਅਗਲੇ
ਹੁਣ ਇਹ ਮੰਨ ਲਓ ਗਿਆਰਾਂ ਐਮਸੀ ਇੱਕ ਪਾਸੇ ਨੇ ਜੀ, ਪੰਜ ਸੱਤ ਐਮਸੀ ਇੱਕ ਪਾਸੇ ਨੇ। ਹੁਣ ਇਹਨਾਂ ਦੀ ਜਿਹੜੀ ਮੰਨ ਲਓ ਉਹ ਬਣ ਗਈ ਇੱਕ ਮੈਜੋਰਟੀ ਬਣ ਗਈ ਹੈ ਨਾ, ਉਹ ਮੈਜੋਰਟੀ ਇਹਨਾਂ ਦੀ ਹੀ ਚੱਲੂਗੀ ਗਿਆਰਾਂ ਐਮਸੀਆਂ ਦੀ, ਹਨਾ। ਇਹਨਾਂ ਦਾ ਇੱਕ ਵਾਈਸ ਪ੍ਰਧਾਨ ਬਣ ਗਿਆ। ਜਿਵੇਂ ਵੀ ਆਪਾਂ ਆਪਾਂ ਦੇਖੋ ਇਹਨਾਂ ਗੱਲਾਂ ਤੋਂ ਬਹੁਤ ਦੂਰ ਆ ਆਪਾਂ ਨੂੰ, ਹਾਲਾਂਕਿ ਇਹਨਾਂ ਦੀ ਇੰਨੀ ਕੋਈ ਨੌਲੇਜ ਹੈ ਨਹੀਂ, ਪਰ ਇਸ ਗੱਲ ਦੀ ਇੰਨੀ ਕੁ ਨੌਲੇਜ ਹੈਗੀ ਵੀ ਜੇ ਜਿੰਨੇ ਜਿੱਧਰ ਪਲੜਾ ਭਾਰੀ ਆ ਨਾ, ਉੱਧਰ ਉਹਨਾਂ ਦੀ ਜ਼ਿਆਦਾ ਸੁਣੀ ਜਾਂਦੀ ਹੈ। ਵੀ ਹੁਣ ਇਹ- ਉਹ ਜਿਹੜੇ ਹੁਣ ਸਾਡੇ ਟੈਂਡਰ ਕੈਂਸਲ ਹੋਏ ਨੇ, ਇਹਨਾਂ ਦੇ ਇਹਨਾਂ ਦੇ ਬਿਆਨ ਨੇ ਇਹ, ਇਹਨਾਂ ਦਾ ਕਹਿਣਾ ਹੈ ਵੀ ਜਿਹੜੇ ਉਹ ਟੈਂਡਰ ਕੈਂਸਲ ਹੋਏ ਨੇ, ਉਹ ਪ੍ਰਧਾਨ ਨੇ ਸੁਖਪਾਲ ਨੇ ਕੈਂਸਲ ਕਰੇ ਨੇ। ਇੱਕ ਵਾਰੀ ਨਹੀਂ, ਤਿੰਨ ਵਾਰੀ ਟੈਂਡਰ ਪਾਇਆ ਸੀ ਕਹਿੰਦੇ।
ਨਾ, ਦੋ ਵਾਰੀ ਕੈਂਸਲ ਕਰ ਤੇਰਾਂ।
ਅੱਗੇ ਕੀ ਮੰਗ ਕਰਦੇ ਹੋ ਤੁਸੀਂ ਹੁਣ?
ਅੱਗੇ ਵੀ ਇਹੀ ਮੰਗ ਕਰਦੇ ਹਾਂ ਵੀ ਸਾਡਾ ਮਸਲਾ ਹੱਲ ਹੋਣਾ ਚਾਹੀਦਾ। ਸਾਡੇ ਵਾਰਡ ਦੇ ਮ- ਵਾਰਡ ਦੇ ਜਿੰਨੇ ਵੀ ਲੋਕ ਨੇ, ਜਿੰਨੇ ਵੀ ਮੰਨ ਲਓ ਸਾਡੇ ਪਰਿਵਾਰ ਨੇ ਜਿਹੜੇ ਕੋਈ ਆਪਦਾ ਖੁਸ਼ੀ ਖੁਸ਼ੀ ਰਹਿ ਸਕਣ, ਆਹ ਗੰਦ ਤੋਂ ਖਹਿੜਾ ਛੁੱਟੇ ਸਾਡਾ ਜੀ। ਜਿਹੜਾ ਮੰਨ ਲਓ ਹੁਣ ਇਹ ਗੰਦ ਪੈ ਰਿਹਾ ਗਲੀਆਂ ਦੇ ਵਿੱਚ, ਨਾਲੀਆਂ ਦਾ ਹੋਇਆ, ਅ, ਬਾਹਰ ਦੇ ਵਿੱਚ ਮੱਛਰ ਦਾ ਗ- ਮ- ਮੱਛਰ ਦਾ ਢਿੱਗ ਲੱਗ ਜਾਂਦਾ। ਇੱਕ ਇੱਕ ਫਾਰਮੈਲਿਟੀ ਹੁੰਦੀ ਹੈ ਇਹਨਾਂ ਦੀ, ਇੱਕ ਸ਼ਾਮ ਨੂੰ ਆਉਂਦੀ ਹੁੰਦੀ ਆ ਉਹ ਮੱਛਰ ਮਾਰਨ ਵਾਲੀ ਮਸ਼ੀਨ ਜੀ, ਧੂਏ ਵਾਲੀ, ਉਹ ਫਾਰਮੈਲਿਟੀ ਜ਼ਰੂਰ ਉਹ ਵੀ ਇੱਕ ਉਹ ਵੀ ਉਹ ਵੀ ਇਹਨਾਂ ਵੱਲੋਂ ਕੋਈ ਉਹ ਨਹੀਂ, ਉਹ ਵੀ ਇੱਕ ਨੇਕੀ ਫਾਊਂਡੇਸ਼ਨ ਵਾਲੇ ਨੇ, ਉਹ ਆਪਦੇ ਵੱਲੋਂ ਇੱਕ ਉਪਰਾਲਾ ਕਰ ਰਹੇ ਨੇ। ਉਹਨਾਂ ਨੇ ਇਹ ਅ, ਮੰਨ ਲਓ ਸਾਰੀਆਂ ਗਲੀਆਂ ਦੇ ਵਿੱਚ ਇੱਕ ਛਿੜਕਾਅ ਕਰਵਾ ਦਿੰਦੇ ਨੇ ਧੂਏ ਦਾ, ਉਹ ਠੀਕ ਆ, ਉਹਦੇ ਨਾਲ ਸਾਨੂੰ ਇੱਕ ਰਾਹਤ ਮਿਲਦੀ ਆ, ਪਰ ਉਹ ਪਰਮਾਨੈਂਟ ਕੋਈ ਸੋਲੂਸ਼ਨ ਨਹੀਂ।